Daily Public News ਤੁਹਾਡਾ ਸਵਾਗਤ ਹੈ। ਥੋੜੀ ਨਵੀਂ ਖਬਰ, ਨਵੀਂ ਚਰਚਾ ਲੈ ਕੇ ਉਹਨਾਂ ਗੱਲ ਕਰਾਂਗੇ। ਜਿਸ ਤਰ੍ਹਾਂ ਨਾਲ ਗਰਮੀ ਦਾ ਮੌਸਮ ਸ਼ੁਰੂ ਹੋਇਆ, ਗਰਮੀ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਹਾਦਸੇ ਹੁੰਦੇ ਨੇ, ਅੱਗ ਲੱਗਣ ਦੀਆਂ ਘਟਨਾਵਾਂ ਬਹੁਤ ਵਾਪ- ਵਾਪਰਦੀਆਂ ਨੇ। ਖਾਸ ਕਰਕੇ ਜਦੋਂ ਅ, ਅ, ਖੇਤਾਂ ਦੇ ਵਿੱਚ ਫਸਲ ਪੱਕ ਕੇ ਖੜੀ ਆ, ਉਹਨੂੰ ਅੱਗ ਲੱਗ ਜਾਂਦੀ ਆ, ਉੱਥੇ ਵੀ ਖਾਸ ਧਿਆਨ ਦੇਣ ਦੀ ਲੋੜ ਹੁੰਦੀ ਆ। ਲੇਕਿਨ ਪਰ ਫੈਕਟਰੀਆਂ ਦੇ ਵਿੱਚ ਵੀ ਜਿਹੜਾ ਹੈਗਾ ਇਸ ਤਰ੍ਹਾਂ ਦੀਆਂ ਘਟਨਾ ਵੱਧ ਜਾਂਦੀਆਂ ਨੇ ਗਰਮੀ ਦੇ ਵਿੱਚ। ਇਸ ਤਰ੍ਹਾਂ ਦੀ ਘਟਨਾ ਇੱਕ Ludhiana ਦੇ ਜਿਹੜਾ ਸੈਦਾ ਅ, ਚੌਂਕ ਦੇ ਵਿੱਚ ਬ੍ਰਹਮਪੁਰੀ ਹੈਗਾ, ਹੌਜਰੀ ਦਾ ਗੜ੍ਹ ਮੰਨਿਆ ਜਾਂਦਾ। ਉੱਥੇ ਛੋਟੀਆਂ ਭੀੜੀਆਂ ਗਲੀਆਂ ਨੇ, ਪੁਰਾਣੀਆਂ ਫੈਕਟਰੀਆਂ ਲੱਗੀਆਂ ਨੇ। ਫੈਕਟਰੀ ਦੇ ਵਿੱਚ ਅਚਾਨਕ ਦੇਰ ਰਾਤ ਅੱਗ ਲੱਗ ਜਾਂਦੀ ਆ। ਅੱਗ ਇੰਨੀ ਭਿਆਨਕ ਆ, ਤੁਸੀਂ ਤਸਵੀਰਾਂ ਦੇਖ ਕੇ ਹੈਰਾਨ ਹੋ ਜਾਣਾ, ਇੰਨੀ ਭਿਆਨਕ ਆ। ਉੱਥੇ ਫੈਕਟਰੀ ਦੇ ਵਿੱਚ ਅੱਗ ਲੱਗਦੀ ਆ, ਸਮਾਨ ਵੀ ਸੜ ਕੇ ਸੁਆਹ ਹੋ ਜਾਂਦਾ। ਮੌਕੇ ਤੇ ਫਾਇਰ ਬ੍ਰਿਗੇਡ ਨੂੰ ਬੁਲਾਇਆ ਜਾਂਦਾ, ਫਾਇਰ ਬ੍ਰਿਗੇਡ ਪਹੁੰਚਦੀ ਹੈ, ਲੇਕਿਨ ਅੱਗ ਤੇ ਕਾਬੂ ਪਾਉਣ ਲਈ ਬੜੀ ਮੁਸ਼ੱਕਤ ਦਾ ਸਾਹਮਣਾ ਕਰਨਾ ਪੈਂਦਾ। ਪਹਿਲੀ ਗੱਲ, ਉੱਥੇ ਮੌਕੇ ਤੇ ਗੱਡੀ ਨਹੀਂ ਜਾ ਪਾਉਂਦੀ, ਬਾਹਰ ਦੂਰ ਗੱਡੀ ਖੜਾਉਣੀ ਪੈਂਦੀ ਹੈ। ਲੇਕਿਨ ਇਸ ਮਾਮਲੇ ਦੇ ਵਿੱਚ ਭੀੜੀਆਂ ਗਲੀਆਂ ਦੇ ਵਿੱਚ ਫੈਕਟਰੀਆਂ ਨੇ, ਉੱਥੇ ਕਈ ਵਾਰ ਜਿਹੜੇ ਅੱਗ ਬੁਝਾਊ ਯੰਤਰ ਪੂਰੇ ਨਾ ਹੋਣ ਕਰਕੇ ਵੀ ਵੱਡਾ ਹਾਦਸੇ ਵਾਪਰ ਜਾਂਦੇ ਨੇ। ਸੋ ਦੋਸਤੋ, ਇੱਕ ਵੱਡਾ ਹਾਦਸਾ ਹੈਗਾ। ਸੋ ਗਰਮੀ ਦੇ ਵਿੱਚ ਖਾਸ ਧਿਆਨ ਰੱਖਣਾ ਚਾਹੀਦਾ, ਕਿਤੇ ਵੀ ਕੋਈ ਅ, ਅ, ਇਸ ਤਰ੍ਹਾਂ ਦਾ ਪੁਆਇੰਟ, ਚਾਹੇ ਤਾਂ ਕੋਈ ਸਪਾਰਕਿੰਗ ਵਾਲਾ ਜਾਂ ਕੋਈ ਜਲਨਸ਼ੀਲ ਪਦਾਰਥ ਜਾਂ ਕਿਤੇ ਇਹ ਕੋਈ ਅੱਗ ਜਲਾਉਂਦਾ ਦੇਖ ਕੇ ਦੇ- ਦੇਖਣਾ ਚਾਹੀਦਾ, ਤਾਂ ਜੋ ਇਸ ਤਰ੍ਹਾਂ ਦੇ ਹਾਦਸੇ ਨਾ ਵਾਪਰਨ। ਜਿਹੜਾ ਇਹ Ludhiana ਦੇ ਵਿੱਚ ਹਾਦਸਾ ਵਾਪਰਿਆ, ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਮਾਲੀ ਕਾਫੀ ਜਿਹੜਾ ਨੁਕਸਾਨ ਦਾ ਅ, ਫੈਕਟਰੀ ਮਾਲਕ ਨੂੰ ਸਾਹਮਣਾ ਕਰਨਾ ਪਿਆ ਹੈਗਾ। ਦੇਖਦੇ ਰਹੋ Daily Public News.